ਮੈਂ ਹੁਣ ਤੇਰੇ ਨਾਲ ਨਹੀਂ ਰਹਿ ਸਕਦੀ, ਮੈਨੂੰ ਤਲਾਕ ਚਾਹੀਦਾ।
ਰਹਿ ਤਾਂ ਮੈਂ ਵੀ ਨਹੀਂ ਤੇਰੇ ਨਾਲ ਸਕਦਾ ਸਿੰਮੀ, ਮੈਨੂੰ ਵੀ ਤਲਾਕ ਹੀ ਚਾਹੀਦਾ।
ਰਹੀ ਗੱਲ ਮਾਂ ਦੀ, ਉਹਨੂੰ ਮੈਂ ਆਪਦੇ ਨਾਲ ਲੈ ਕੇ ਜਾ ਰਹੀ ਹਾਂ।
ਐਂ ਕਿਵੇਂ ਮੰਮੀ ਨੂੰ ਤੂੰ ਆਪਦੇ ਨਾਲ ਲੈ ਜਾਏਂਗੀ? ਮੇਰੀ ਵੀ ਮੰਮੀ ਆ ਉਹ। ਮੰਮੀ ਤੋਂ ਹੀ ਪੁੱਛ ਲੈਨੇ ਆ ਉਹਨਾਂ ਨੇ ਕਿਹਦੇ ਨਾਲ ਰਹਿਣਾ।
ਚੱਲ ਮੰਮੀ, ਤਿਆਰ ਹੋ, ਆਪਾਂ ਰਾਜਪੁਰੇ ਜਾਣਾ ਹੈ।
ਨੀ ਖਸਮਾਂ ਨੂੰ ਖਾਵੇ ਤੇਰਾ rajpura, ਮੈਂ ਤੇ ਮੇਰਾ ਜਵਾਈ ਤਾਂ ਇੱਥੇ ਹੀ ਚੰਗੇ ਆਂ ਪਿੰਡ ਵਿੱਚ। ਤੂੰ ਆ ਜਾਇਆ ਕਰੀਂ ਦੋ ਦਿਨ ਛੁੱਟੀ ਵਾਲੇ ਦਿਨ।
ਠੀਕ ਹੈ, ਫਿਰ ਮੈਂ ਚੱਲੀ ਹਾਂ।